ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ 3 ਜਨਵਰੀ 2023 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਹੈਗਾ ਦੋਸਤੋ 11 ਵਜੇ ਸਵੇਰ ਦਾ ਸਮਾਂ ਹੈਗਾ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਤਿੰਨ ਐਨੀਮਲ ਦਿਖਾਉਣੇ ਤੇ ਤਿੰਨੇ ਵਹਿੜਾਂ ਹੈਗੀਆਂ ਨੇ ਤਕਰੀਬਨ। ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਬਾਈ ਹੈਪੀ ਦੇ ਕੋਲ ਆਏ ਆ। ਵੀਰ ਹੈਪੀ ਦਾ ਜਿਹੜਾ ਕੰਮ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਐਨੀਮਲ ਜਿਹੜੇ ਹੈਗੇ ਆ ਵਿਕਰੀ ਵਾਲੇ ਪਸ਼ੂ ਆ, ਇਸ ਘਰ ਨਾਰਮਲ ਜਿਹੜੇ ਆਉਂਦੇ ਰਹਿੰਦੇ ਆ। ਤਕਰੀਬਨ ਵਹਿੜਾਂ ਦੇ ਵਿੱਚ ਤੁਹਾਨੂੰ ਇਸ ਘਰੋਂ ਪਸ਼ੂ ਜਿਹੜੇ ਜ਼ਿਆਦਾ ਵੇਖਣ ਦੇ ਵਿੱਚ ਮਿਲਦੇ ਆ, ਮੱਝਾਂ ਵੀ ਆਉਂਦੀਆਂ ਨੇ ਵੈਸੇ। ਤੇ ਸਰਹਾਲੀ ਜਿਹੜੀ ਦੋਸਤੋ ਹੈਗੀ ਆ, ਸਰਹਾਲੀ, ਵੱਡੀ ਸਰਹਾਲੀ ਤਕਰੀਬਨ 6 ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਤੋਂ ਜਦੋਂ ਆਪਾਂ ਪੱਟੀ ਰੋਡ ਤੇ ਆਉਣੇ ਆ ਦੋਸਤੋ, ਪੱਟੀ ਵੀ ਅੱਗੇ ਤਕਰੀਬਨ ਇਸ ਪਿੰਡ ਤੋਂ 6 ਕਿਲੋਮੀਟਰ 7 ਕਿਲੋਮੀਟਰ ਰਹਿ ਜਾਂਦੀ ਆ। ਤੇ ਵਧੇਰੇ ਡਿਟੇਲ ਆਪਾਂ ਬਾਈ ਹੈਪੀ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਵਧੇਰੇ ਜਾਣਕਾਰੀ ਲੈਂਦੇ ਆ, ਪੁੱਛਦੇ ਆ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਆਜੋ ਵੀਰ ਹੈਪੀ ਸਾਹਮਣੇ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਅੱਜ ਹੈਪੀ ਤਿੰਨ ਗਾਵਾਂ ਹੀ ਆਪਣੇ ਕੋਲ?
ਆ ਤਿੰਨ ਵਹਿੜਾਂ ਜੀ।
ਠੀਕ ਹੈ ਜੀ।
ਤਿੰਨੇ ਹੀ ਦੂਜੇ ਦੂਜੇ ਸੂਏ।
ਦੂਜਣਾ।
ਹਾਂਜੀ ਹਾਂਜੀ।
ਠੀਕ ਆ। ਤੇ ਕਰੀਏ ਸ਼ੁਰੂ ਵੀਰ ਜੀ, ਪਹਿਲੇ ਨੰਬਰ ਤੇ ਡੱਬੀ ਵਹਿੜ ਆਪਣੇ ਕੋਲ ਆ।
ਹਾਂਜੀ।
ਤੇ ਕੀ ਡਿਟੇਲ ਆ ਵੀਰ ਜੀ, ਕਿੰਨੇ ਕੁ ਟਾਈਮ ਦੀ?
ਇਹ ਦੂਜੇ ਸੂਏ ਸੂਈ ਆ ਜੀ, 10 ਦਿਨਾਂ ਦੀ ਸੂਈ, ਮਗਰ ਵੱਛੀ ਆ।
ਠੀਕ ਆ ਜੀ।
ਹਾਂਜੀ।
ਦੂਜਾ ਸੂਆ ਦੋਸਤੋ ਸੂਈ ਆ ਤੇ 10 ਕੁ ਦਿਨਾਂ ਦੀ ਸੂਈ ਆ। ਨੀਚੇ ਜਿਹੜਾ ਬੱਚਾ ਹੈਗਾ ਫੀਮੇਲ ਕਾਫ ਆ, ਵੱਛੀ ਆ ਨੀਚੇ।
ਹਾਂਜੀ।
ਤੇ ਬਿਲਕੁਲ ਵੱਛੀ ਵੀ ਬਿਲਕੁਲ ਕਬੂਤਰੀ ਵਰਗੀ ਆ। ਤੇ ਹਾਂਜੀ, ਆਹ ਵੇਖੋ ਪੂਰੀ ਐਕਟਿਵ ਜਿਹੜੀ ਵੱਛੀ ਆ ਮਗਰ।
ਪੂਰੀ ਤੇਜ਼ ਤੇ ਦੇਖੋ। ਹਾਂ
ਤੇ ਬਾਕੀ ਵੀਰ ਹੈਪੀ, ਹੁਣ ਮੌਕੇ ਦਾ ਕਿੰਨਾ ਦੁੱਧ ਚੱਲ ਰਹੀ?
ਭਾਜੀ 14 ਕਿਲੋ ਦੁੱਧ ਤਿਆਰ ਜਿਹੜਾ ਥੱਲੇ ਦੇ।
ਮੈਂ ਜਿਹੜਾ ਚਵਾ ਦੇਵਾਂਗੇ ਹਨਾ?
ਚਵਾ ਦੇਵਾਂਗੇ ਆਪਦੇ ਘਰੇ। ਹਾਂਜੀ।
ਠੀਕ ਆ, ਠੀਕ ਆ। ਵੀ ਹੈਪੀ ਬਾਈ, ਕਹਿਣ ਵਾਲੀ ਗੱਲ ਨਾ ਹੋਵੇ ਵੀ ਉਹ ਹੋਵੇ ਵੀ ਜਿਹੜੇ
ਮੈਂ ਕਹਿੰਦਾ ਵੀ ਜਿਹੜਾ ਚੋਣ ਵਾਲਾ ਵਾ 13 ਕਿਲੋ ਦੀ ਗਾਰੰਟੀ ਦੇ ਦਾਂਗੇ, ਇਦਾਂ ਦਾ ਵੀ ਖੜੂਗਾ ਤੇ।
ਠੀਕ ਆ,
ਹਾਂਜੀ, ਵੀ ਬਗਾਨੇ ਸਾਡੇ ਦਾ ਕਿਲੋ ਖੰਡ ਦਾ ਫਰਕ ਪਾ ਜਾਂਦਾ ਹੈ।
ਬਿਲਕੁਲ
14 ਕਿਲੋ ਦੁੱਧ ਆਪਣੇ ਘਰੇ ਚਵਾ ਦਾਂਗੇ ਦੋ ਟਾਈਮ।
ਠੀਕ ਆ। 14 ਕਿਲੋ ਜਿਹੜੀ ਦੋਸਤੋ ਚਵਾਈ ਕਰ ਲਿਓ। ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਹਵਾਨੇ ਦੀ ਤੁਸੀਂ ਵੇਖ ਕੇ ਚੈੱਕ ਕਰੋ, ਬਰਾਬਰ ਪੂਰੇ ਥਣ ਨੇ। ਠੀਕ ਹੈ ਜੀ। ਸਪੇਸ ਅਗਲੇ ਥਣਾਂ ਦਾ ਜਿਹੜਾ ਹੈਗਾ ਉਹ ਇੰਨਾ ਹੈਗਾ ਤਕਰੀਬਨ, ਤੇ ਮਗਰਲੇ ਥਣ ਦਾ ਜਿਹੜਾ ਗੈਪ ਅੰਤਰ ਉਹ ਵੀ ਬਹੁਤ ਵਧੀਆ ਹੈਗਾ। ਉਸ ਤੋਂ ਬਾਅਦ ਇੱਕ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣ ਤੋਂ ਬਾਅਦ, ਤੇ ਬਾਈ ਹੈਪੀ ਵੀਰ, ਚਵਾਈ ਕਦੋਂ ਕੁ ਕਰੀ ਸੀ ਇਸ ਦੀ?
ਚਵਾਈ ਇਹਦੀ ਕੀਤੀ 4 ਵਜੇ ਦੀ।
ਅੱਜ ਸਵੇਰੇ ਹਨਾ?
ਹਾਂਜੀ।
ਠੀਕ ਹੈ। ਅੱਜ ਜਿਹੜੀ ਮਾਰਨਿੰਗ ਦੋਸਤੋ 4 ਵਜੇ ਦੀ ਚਵਾਈ ਕੀਤੀ ਹੈ।
ਉਹਦਾ ਆਪਾਂ 5 ਤੋਂ 5 ਚੋਈ ਦੀ ਜੀ।
ਠੀਕ ਆ। ਆਹ ਦੇਖੋ, ਤੇ ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਬਹਿਣੀ ਵਾਲੇ ਪਾਸੇ ਤੋਂ ਆ। ਮੈਂ ਜਿਹੜਾ ਦੋਸਤੋ ਜ਼ਿਕਰ ਕਰ ਦਿੱਤਾ, ਤਕਰੀਬਨ ਥਣ ਦੀ ਹਵਾਨੇ ਦੀ ਬਿਲਕੁਲ ਸਾਫ਼ ਸ਼ੁੱਧ ਹੈਗੀ ਆ, ਗੈਪ ਅੰਤਰ ਪੂਰਾ। ਤੇ ਵੀਰ ਹੈਪੀ ਇਹਨੂੰ ਖੋਲ ਕੇ ਬਾਹਰ ਤੋਰੀਏ।
ਤੇ ਵਹਿੜਾਂ ਦੋਸਤੋ ਖਾਸੇ ਤੌਰ ਤੇ ਵਹਿੜਾਂ ਤੁਹਾਨੂੰ ਇਸ ਘਰੋਂ ਮਿਲਦੀਆਂ ਨੇ ਤਕਰੀਬਨ ਹਰ ਇੱਕ ਜਾਤ ਦੀ, ਹਰ ਇੱਕ ਅੰਗ ਦੇ ਵਿੱਚ।
ਵੇਖੋ ਪਿਓਰ ਬਰੀਡ ਵਾਲੀ ਜੀ।
ਆਹ ਦੇਖੋ, ਬਿਲਕੁਲ ਉੱਚੇ ਕੱਦ ਕਾਠ ਦੇ ਵਿੱਚ ਆ ਤੇ ਰਾਜੀ ਵਹਿੜ ਆ, ਠੀਕ ਹੈ ਜੀ। ਤੇ ਬਨਾਥਣਾ ਬਿਲਕੁਲ ਜਿੰਨਾ ਹੈਗਾ ਤੁਸੀਂ ਪ੍ਰੋਪਰ ਧਿਆਨ ਨਾਲ ਦੇਖ ਲਓ। ਆਹ ਥਣ ਹਵਾਨਾ ਜੀ,
ਐ ਸੀਲ ਠੰਡੀ ਆ ਜੀ, ਜਿੱਦਾਂ ਮਰਜੀ ਬੈਠੇ ਉਹਦੇ ਥੱਲੇ।
ਆਹ ਵੇਖੋ ਵੀਰ, ਆਹ ਦੇਖੋ,
ਰੱਸਾ ਵੀ ਛੱਡਤਾ ਜੋ। ਆ ਵੇਖ ਲਓ।
ਆਹ ਵੇਖੋ, ਜਿਵੇਂ ਮਰਜ਼ੀ ਕੋਈ ਬੱਚਾ ਬੈਠਾ ਰਵੇ। ਵੀਰ ਕਹਿੰਦਾ ਵੀ ਸੀਲ ਸੌ ਪੂਰੀ ਆ, ਕਿਸੇ ਤਰ੍ਹਾਂ ਦਾ ਕੋਈ ਨਿਆਣਾ ਜਾਂ ਰੱਸੀ ਪਾਉਣ ਦੀ ਲੋੜ ਨਹੀਂ ਪੈਂਦੀ। ਆ ਦੇਖੋ,
ਹਾਂਜੀ, ਵੇਖ ਲਾ, ਜਿੱਦਾਂ ਮਰਜੀ ਵੇਖ ਲਓ, ਰੱਸਾ ਵੀ ਛੁੱਟਤਾ।
ਠੀਕ, ਆਹ ਦੇਖੋ ਜੀ,
ਵੀਰ ਜੀ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਹਾਂਜੀ, ਆ ਵੇਖ ਲਓ।
ਆਹ ਲਓ ਜੀ, ਓਕੇ। ਤੇ ਹੈਪੀ ਵੀਰ ਇਹਦਾ ਮੁੱਲ ਕਿੰਨਾ ਕੀਤਾ, ਕਿੰਨੀ ਕੁ ਡਿਮਾਂਡ?
ਮੁੱਲ ਭਾਜੀ ਭਾਵੇਂ 42 ਕਰੀਏ ਭਾਵੇਂ 45 ਕਰੀਏ, 40,000 ਤੋਂ 2000 ਛੱਡ ਦਾਂਗੇ,
ਹਾਂਜੀ, 40,000 ਦੇ ਵਿੱਚੋਂ ਵੀ।
38,000 ਦੀ ਵੱਛੀ ਦੇ ਦਾਂਗੇ।
ਠੀਕ ਹੈ, 40,000 ਦੇ ਵਿੱਚੋਂ ਜਿਹੜਾ ਦੋਸਤੋ 2000 ਵੀਰ ਕਹਿੰਦਾ ਮਾਨਤਾਨ ਕਰ ਦਾਂਗੇ।
ਮੈਂ ਕਹਿਣਾ ਸੀਲ ਸਾਊ ਆ, ਇਹਨੂੰ ਜਦੀ ਮਰਜੀ ਬੱਚੇ ਤੇ ਵੇਖੋ, ਚੱਕਰ ਹੀ ਨਹੀਂ।
ਹਾਂਜੀ ਹਾਂਜੀ, ਤੇ 38,000 ਦੀ ਵੀਰਾਂ ਦਾ ਵੀ ਦੇ ਲਿਆ ਕਰਾਂਗੇ, 40,000 ਮੁੱਲ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਵੈੜ ਇੱਕ ਹੋਰ ਹੈਗੀ ਵੀਰ ਦੇ ਕੋਲ, ਤੇ ਦੋ ਵੈੜਾਂ ਤਕਰੀਬਨ। ਜਿਹੜੀ ਹੁਣ ਦੂਜੇ ਨੰਬਰ ਵਾਲੀ ਵੈੜ ਤੁਹਾਨੂੰ ਆਪਾਂ ਦਿਖਾਉਣੀ ਆ, ਉਹਦੀ ਆਪਾਂ ਜਾਣਕਾਰੀ ਪੁੱਛ ਲੈਂਦੇ ਹਾਂ। ਵੀਰ ਕਿੰਨੇ ਕੁ ਦਿਨ ਦੀ ਸੂਈ ਆ?
ਇਹਨੂੰ ਵੀ ਜੀ 8-10 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਇਹਦੇ ਵੀ।
ਠੀਕ ਹੈ ਜੀ।
ਹਾਂਜੀ
ਫੀਮੇਲ ਜਿਹੜਾ ਦੋਸਤੋ ਕਾਫ ਆ, ਇਸ ਦੇ ਨੀਚੇ ਵੀ ਜਿਹੜੀ ਬੱਚੀ 8 ਤੋਂ 10 ਦਿਨ ਹੋ ਗਿਆ ਜੀ।
ਹਾਂਜੀ।
ਠੀਕ ਹੈ, 8 ਤੋਂ 10 ਦਿਨ ਦਾ ਸਮਾਂ ਹੋ ਗਿਆ। ਆਹ ਮੂੰਹ ਮੱਥਾ ਜਿਹੜਾ ਫੇਸ ਹੈਗਾ ਜੀ, ਆਹ ਥਣ ਹਵਾਨਾ ਵੇਖ ਕੇ ਚੈੱਕ ਕਰੋ। ਠੀਕ ਹੈ ਜੀ, ਆਹ ਸ਼ੇਪ ਹੈਗੀ ਆ ਥਣਾਂ ਦੀ। ਠੀਕ ਹੈ, ਬਹਿਣੀ ਵਾਲੇ ਪਾਸੇ ਤੋਂ ਬੈਕ ਸਾਈਡ ਤੋਂ ਤੁਹਾਨੂੰ ਮੈਂ ਦਿਖਾ ਦਿੰਦਾ। ਵੀਰ ਹੈਪੀ, ਲੇਵਾ ਥੋੜਾ ਜਿਹਾ ਘੱਟ ਬਣਾਇਆ ਕਿ?
ਲੇਵੇ ਦੀ ਭਾਜੀ ਨਿੱਗਰ ਆ, ਇਹਦਾ ਟਾਈਮ ਹੀ ਕੁਛ ਨਹੀਂ ਹੋਇਆ।
ਅੱਛਾ, ਟਾਇਟ ਲੇਵਾ ਹੋਵੇਗਾ।
ਹਾਂਜੀ, ਸ਼ਾਮਾਂ ਤੇ ਐਂ ਪੂਰਾ ਭਰ ਜੂਗੀ।
ਤੇ ਦੁੱਧ ਕਿੰਨਾ ਵਿੱਚ ਪਾਉਂਦੀ ਹੈ?
ਦੁੱਧ ਵੀਰ ਜੀ 9 ਕਿਲੋ, ਆਪਾਂ 8 ਕਿਲੋ ਦੀ ਗਾਰੰਟੀ ਦੇ ਦਿਆਂਗੇ।
ਠੀਕ,
8 ਕਿਲੋ ਕੋਈ ਵੀ ਦੋ ਟਾਈਮ ਆਪਣੇ ਘਰੇ ਲੀਟਰ ਮਾਰ ਲਓ।
8 ਕਿਲੋ ਦੀ।
ਹਾਂਜੀ,
ਠੀਕ ਆ ਜੀ। ਸੋ ਵੈਸੇ ਵੀਰਾਂ ਦਾ ਵੀ 9 ਕਿਲੋ ਚਵਾਉਂਦੀ ਆ, ਬਾਕੀ ਤੁਸੀਂ 8 ਕਿਲੋ ਦਾ ਦੋਸਤੋ ਚੁਆਈ ਕਰ ਸਕਦੇ ਜੇ ਇਸ ਦੇ ਥੱਲਿਓ। ਤੇ ਟਾਇਟ ਲੇਵਾ ਹੈ ਤਕਰੀਬਨ ਜਿੰਨਾ ਕੁ ਬਣਾ ਥਣਾ ਹੈਗਾ ਬਿਲਕੁਲ।
ਨਿੱਗਰ ਲਵੇ ਦੀ ਆ।
ਆਹ ਦੇਖੋ ਜੀ, ਠੀਕ ਆ। ਤੇ ਇੱਕ ਵੀਰ ਹੈਪੀ ਦਾ ਮੁੱਲ ਜਾਂ ਦੱਸ ਦਈਏ, ਬਾਅਦ ਚ ਤੋਰ ਕੇ ਦਿਖਾਈਏ।
ਮੁੱਲ ਭਾਜੀ ਦੇ ਕਰੀਏ 25 ਦਾ ਕਰੀਏ 26, 23,000 ਤੋਂ ਛੋੜ ਕਰ ਦਿਆਂਗੇ।
ਠੀਕ ਆ, 23,000 ਦੇ ਵਿੱਚੋਂ ਵੀ ਛੋਟ।
ਛੋੜ ਕਰ ਦਿਆਂਗੇ 500 ਰੁਪਈਆ।
ਠੀਕ ਆ ਵੀਰ।
ਹਾਂਜੀ, 22.5 ਦੀ ਦੇ ਦਾਂਗੇ।
ਠੀਕ ਆ, 22,500 ਦੀ ਜਿਹੜੀ ਦੋਸਤੋ ਵੀ ਇਹਨਾਂ ਦਾ ਵੈੜ ਦੇ ਦਾਂਗੇ।
ਦੁੱਧ ਭਾਜੀ ਇਹਨੇ 10 ਕਿਲੋ ਵੈੜ ਦਾ ਚਵਾਉਣਾ, ਕੱਦ ਕਾਠ ਨੂੰ ਕਿੱਡਾ ਵਜਨ ਜੂਗਾ।
ਇਹ ਕੱਦ ਕਾਠ ਹੈਗਾ, ਵਜਨ ਵੱਟੇ ਵਾਲੀ ਆ ਦੋਸਤੋ ਵੈੜ, ਰਾਜੀ ਪੂਰੀ ਆ ਬਿਲਕੁਲ। ਝੋਟੀਆਂ ਜਿਵੇਂ ਹੁੰਦੀਆਂ, ਅਫਸਰ ਝੋਟੀਆਂ ਪਲੀਆਂ ਪਲਾਈਆਂ ਹੁੰਦੀਆਂ, ਉਸ ਤਰ੍ਹਾਂ ਦਾ ਜਿਹੜਾ ਦੋਸਤੋ ਰੂਪ ਰੇਖਾ ਹੈਗੀ ਇਸ ਵੈੜ ਦੀ। ਤੇ ਪ੍ਰੋਪਰ ਆ ਦੇਖੋ ਜੀ, ਚੰਗੀ ਬਿਲਕੁਲ ਨਿੱਗਰ ਵੈੜ ਆ ਦੋਸਤੋ, ਉੱਪਰੋਂ ਵੀ ਨਿੱਗਰ ਆ ਤੇ ਹਵਾਨੇ ਵੱਲੋਂ ਵੀ ਚੰਗਾ ਨਿੱਗਰ ਹਵਾਨਾ ਹੈਗਾ, ਟਾਇਟ ਲੇਵਾ।
ਮੈਂ ਜੰਮੀ ਪਲੀ ਆ ਪੂਰੀ।
ਬਾਕੀ ਦੁੱਧ 8 ਕਿਲੋ ਤੁਸੀਂ ਚਵਾਈ ਕਰਕੇ ਖਰੀਦ ਸਕਦੇ ਜੇ। ਤੇ ਠੀਕ ਆ, ਹਜੇ 8-10 ਦਿਨ ਦੀ ਸੂਈ ਨਾ, 10 ਦਿਨ ਦੀ।
ਦੁੱਧ ਭਾਜੀ 10 ਕਿਲੋ ਚਵਾਊਗੀ ਇਹ। ਹਾਂਜੀ ਹਾਂਜੀ, ਮੈਲਾ ਮੂਲਾ ਮਾਰ ਕੇ ਦੁੱਧ 10 ਕਿਲੋ ਚਵਾਊਗੀ।
ਠੀਕ ਆ, ਤੇ 23,000 ਦੇ ਵਿੱਚੋਂ ਛੋਟ ਆ ਨਾ ਜੀ?
500 ਛੱਡ ਦਿਆਂਗੇ।
ਠੀਕ ਆ, 23,000 ਦੇ ਵਿੱਚੋਂ 500 ਰੁਪਏ ਵਾਲੀ ਛੋਟ ਹੋ ਜਾਏਗੀ ਦੋਸਤੋ, 22,500 ਲੈ ਦੇ ਆ। ਇਸ ਤੋਂ ਬਾਅਦ ਤੀਜੇ ਨੰਬਰ ਤੇ ਵੀਰ ਦੇ ਕੋਲ ਇੱਕ ਸਾਹੀਵਾਲ ਦੇ ਵਿੱਚ, ਸਾਹੀਵਾਲ ਅੰਗ ਦੇ ਵਿੱਚ ਇੱਕ ਵੈੜ ਆ।
ਸ਼ਾਹੀ ਵਾਲ ਤੇ ਲੰਡਲਾ ਭਾਜੀ ਵੇਖੋ।
ਆਹ ਢਿੱਲਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਲਓ, ਹਜੇ ਦਿਨ ਲੈ ਜਾਣੇ ਆ, ਪੁੱਛ ਲੈਂਦੇ ਕਿੰਨਾ ਕੁ ਸਮਾਂ ਲੈ ਜੂਗੀ।
ਮੈਂ ਕਹਿੰਦਾ ਸੀਲ ਸਾਊ, ਐ ਸੀਲ ਸਾਊ ਆ।
ਤੇ ਹਵਾਨਾ ਇੱਕ ਵਾਰੀ ਜਿਹੜਾ ਤੁਸੀਂ ਦੇਖ ਲਓ, ਆਹ ਥਣ ਲੇਵਾ ਹੈਗਾ ਦੋਸਤੋ, ਤੇ ਢਿੱਲਾਂ ਢੁੱਲਾਂ ਤਕਰੀਬਨ ਜਿੱਦਾਂ ਦੀਆਂ ਹੈਗੀਆਂ ਨੇ, ਦਿਨ ਹਜੇ ਲੈ ਜਾਊਗੀ।
ਵੇਖੋ ਲੈ, ਪੂਰੀ ਬੰਦਾ ਭਾਜੀ ਇਹਨੇ।
ਠੀਕ ਹੈ, ਆਹ ਦੇਖੋ। ਅੱਛਾ ਵੀਰ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਦੂਜੇ ਸੂਏ ਸੂਣਾ ਜੀ ਇਹਨੇ, ਅੱਜ ਤਿੰਨੇ ਦੂਜੇ ਨਾਲ ਦੂਜਣਾ ਹੈ।
ਦੂਜਣਾ ਹੈ ਨਾ?
ਉਹ ਸੂਈਆਂ ਦੂਜੇ ਦੂਜੇ ਸੂਏ ਇਹਨੇ ਸੂਣਾ ਹੈ।
ਠੀਕ ਆ, ਦੂਜੇ ਸੂਏ ਜਿਹੜਾ ਦੋਸਤੋ ਅੱਗੇ ਸੂਣਾ ਇਸ ਵੈੜ ਨੇ।
ਹਾਂਜੀ,
ਤਕਰੀਬਨ ਆਹ ਫੇਸ ਦੇ ਸਿੰਗ ਜਿਹੜੇ ਹੈਗੇ ਆ ਤਕਰੀਬਨ 3, 3.5, 3, 3, 3 ਇੰਚ ਜਿਹੜੇ ਸਿੰਗ ਆ ਵੈੜ ਦੇ ਤਕਰੀਬਨ, ਤੇ ਬਿਲਕੁਲ ਜਿਹੜਾ ਲਾਲ ਰੰਗ ਦੇ ਵਿੱਚ।
ਪਿਓਰ ਭਾਜੀ ਸ਼ਾਹੀ ਆ ਗਈ।
ਠੀਕ ਆ, ਤੇ ਆਹ ਧੁੰਨ ਵੇਖੋ ਜੀ, ਸਾਹੀਵਾਲ ਜਾਤ ਆ ਦੋਸਤੋ ਤਕਰੀਬਨ। ਆਹ ਥਣ ਬਿਲਕੁਲ ਮੁੱਠੀ ਵਾਲਾ ਥਣ ਆ, ਚਾਰੇ ਥਣ ਜਿਹੜੇ ਹੈਗੇ ਦੋਸਤੋ ਵਿੱਥਾਂ ਵਿਰਲਾਂ ਜਿੰਨੇ ਤੇ ਹੈਗੇ ਤੁਸੀਂ ਧਿਆਨ ਨਾਲ ਦੇਖ ਲਓ। ਤੇ ਹਾਈਟ ਜਿਹੜੀ ਆ ਦੋਸਤੋ ਪ੍ਰੋਪਰ ਵੈੜਾਂ ਦੀ, ਜਿੰਨੀ ਆਪਾਂ ਹੋਰ ਵੈੜਾਂ ਤੁਹਾਨੂੰ ਦੂਜੀਆਂ ਦਿਖਾਈਆਂ ਨੇ, ਰਲਦੀ ਮਿਲਦੀ ਜਿਹੜੀ ਹਾਈਟ ਹੈਗੀ ਇਸ ਵੈੜ ਦੀ ਵੀ। ਤੇ ਵੀਰ ਇਹਦਾ ਕਿੰਨਾ ਕੁ ਮੁੱਲ ਕਰਤਾ?
ਇਹਦਾ ਭਾਜੀ ਹੁਣ ਕੱਚੀ ਦਾ ਮੁੱਲ 30,000 ਆ।
ਜੀ?
ਹਾਂਜੀ, ਤਿਆਰ ਹੋਊ ਫਿਰ ਉਸ ਹਿਸਾਬ ਨਾਲ ਮੁੱਲ ਕਰਾਂਗੇ। ਹੁਣ ਕੋਈ ਵੀਰ ਉਹਦੇ 29,000 ਦੀ ਵੈੜ ਦੇ ਦਾਂਗੇ।
ਹੁਣ ਮੌਕੇ ਤੇ ਹੈ ਜੀ।
ਹਾਂਜੀ ਭਾਈ, ਇਹਨੇ ਪਹਿਲੇ ਨੇ 12-13 ਕਿਲੋ ਦੁੱਧ ਆਪਣੇ ਰਿਸ਼ਤੇਦਾਰਾਂ ਤੋਂ ਲਈ, 15 ਕਿਲੋ ਦੁੱਧ ਦੀ ਗਰੰਟੀ ਦੇਵਾਂਗੇ ਵੈੜ ਦੀ। ਹਾਂਜੀ, ਦੂਜੇ ਸੂਏ ਨਾਲ ਪਿਓਰ ਸਾਹੀਵਾਲ, ਪੈੜ ਵੀ 5.5 6 ਆਉਂਦੀ ਜੀ।
ਠੀਕ ਹੈ ਜੀ, ਠੀਕ ਆ,
ਉੱਚੋਂ ਵੀ ਆਏ ਦਾ ਵੀ ਇਦਾਂ ਮਾਨ ਤਾਨ ਕਰਾਂਗੇ।
ਠੀਕ ਆ। ਬਾਕੀ 29,000 ਦੇ ਵੀਰ ਕਹਿੰਦਾ ਵੀ ਲੈ ਦੇ ਆ, ਬਾਕੀ ਉਹਦੇ ਚੋਂ ਵੀ ਥੋੜਾ।
ਪੂਰੀ ਜੰਮੀ ਪਲੀ ਵੱਡੀ ਵੈੜ ਆ, ਵੇਖ ਲਓ।
ਹਾਂਜੀ, ਆਹ ਦੇਖੋ, ਬਾਕੀ ਵੱਟ ਵੁੱਟ ਹਜੇ ਦੋਸਤੋ ਪੂਰੇ ਖੋਲ੍ਹਣੇ ਆ ਇਸ ਨੇ, ਤਕਰੀਬਨ ਬਣਾ ਕੇ ਲੇਵਾ ਤਿਆਰ ਕਰਨਾ ਹੈ। ਤੇ ਆਹ ਦੇਖੋ, ਬਾਕੀ ਤਿੱਪਣ ਤੁੱਪਣ ਭਰਾ ਕਿੱਦਾਂ?
ਮੈਂ ਕਹਿੰਦਾ ਵੀਰ ਜੀ ਥਣਾਂ ਦੀ ਗਾਰੰਟੀ ਹੋਊ, ਥਣਾਂ ਦੀ ਤੇ ਪਿੱਛੇ ਜੀ ਆਪਣੀ ਗੱਭਣ ਦੀ ਗਾਰੰਟੀ ਹੋਊਗੀ।
ਠੀਕ ਆ ਜੀ।
ਕੋਈ ਥਣ ਬਾਹਰ ਘਾਲਣੇ ਵਾਲਾ ਆਪਾਂ ਜ਼ਿੰਮੇਵਾਰ ਆ।
ਠੀਕ ਹੈ ਜੀ। ਸੋ ਦੋਸਤੋ, ਅੱਜ ਤਿੰਨ ਵਹਿੜਾਂ ਸੀ ਵੀਰ ਦੇ ਕੋਲ, ਤਿੰਨੇ ਵਹਿੜਾਂ ਮੈਂ ਤੁਹਾਨੂੰ ਦਿਖਾ ਦਿੱਤੀਆਂ ਨੇ। ਤਕਰੀਬਨ ਦੋ ਵਹਿੜਾਂ ਸੂਈਆਂ ਨੇ ਤੇ ਇੱਕ ਹਜੇ ਦਿਨ ਬਾਕੀ ਆ ਸੂਣ ਦੇ ਵਿੱਚ, ਉਹ ਸਾਹੀਵਾਲ ਜਿਹੜੀ ਜਾਤ ਵਿੱਚ ਹੈਗੀ ਆ। ਤੇ ਰੇਟ ਵੀ, ਮੁੱਲ ਵੀ ਵੀਰ ਨੇ ਦੱਸਤੇ ਆ, ਬਿਲਕੁਲ ਮੈਂਸ਼ਨ ਕਰਤੇ ਆ। ਆਪਣਾ ਤੁਸੀਂ ਹੁਣ ਜ਼ਿੰਮੇਵਾਰੀ ਸਮਝ ਕੇ ਇੱਕ ਟਾਈਮ ਦੀ, ਦੋ ਟਾਈਮ ਜਿਹੜੀਆਂ ਵਹਿੜਾਂ ਸੂਈਆਂ ਨੇ, ਖਾਸ ਤੌਰ ਤੇ ਇੱਕ ਟਾਈਮ ਦੋ ਟਾਈਮ ਦੀ ਜਿਹੜੀ ਚੁਆਈ ਆ ਕਰਨ ਤੋਂ ਬਾਅਦ ਵੀਰ ਹੈਪੀ ਦੇ ਨਾਲ ਸੌਦਾ ਕਰ ਸਕਦੇ ਜੇ। ਬਾਕੀ ਜੇਕਰ ਕਿ ਤੁਸੀਂ ਆਨਲਾਈਨ ਚੀਜ਼ ਮੰਗਾਉਣੀ ਹੈ ਤਾਂ ਬਾਈ ਹੈਪੀ ਤੇ ਤੁਹਾਡੇ ਜਿਹੜਾ ਰਾਬਤਾ ਹੋਵੇਗਾ, ਤੁਸੀਂ ਜ਼ਿੰਮੇਵਾਰੀ ਤੇ ਵੀਰ ਦੀ ਜ਼ਿੰਮੇਵਾਰੀ ਤੇ ਜਿਹੜੀ ਚੀਜ਼ ਮੰਗਾ ਸਕਦੇ ਹੋ। ਠੀਕ ਹੈ ਜੀ। ਤੇ ਬਾਕੀ ਨੰਬਰ ਆਪਾਂ ਵੀਰ ਤੋਂ ਲੈ ਲੈਂਦੇ। ਹੈਪੀ ਬਾਈ, ਇੱਕ ਨੰਬਰ ਜ਼ਰੂਰ ਦੱਸ ਦਿਓ।
ਨੰਬਰ ਮੇਰਾ 8146373572, 94563 237।
ਠੀਕ ਹੈ ਜੀ। ਦੋਨੋਂ ਨੰਬਰ ਆਪਣੇ ਕੋਲ ਹੀ ਹੈ ਨਾ?
ਹਾਂਜੀ।
ਠੀਕ ਆ। ਸੋ ਦੋਸਤੋ, ਇਹ ਸਨ ਵੀਰ ਹੈਪੀ, ਵਪਾਰ ਦਾ ਕੰਮ ਆ ਵੀਰ ਦਾ ਤੇ ਪਿੰਡ ਨੱਥੂਕੇ ਬੁਰਜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਹੋਵੇ, ਭਾਅ ਪੜਤਾ ਆਪਦਾ ਤੁਸੀਂ ਦੇਖ ਲਿਓ, ਜਿੰਨੇ ਕੁ ਭਾਅ ਲਈ ਤੁਹਾਨੂੰ ਚੀਜ਼ ਲੱਗਦੀ ਹੈ, ਤੁਸੀਂ ਆਪਦੇ ਹਿਸਾਬ ਨਾਲ ਵੀ ਵੀਰ ਦੇ ਨਾਲ ਗੱਲਬਾਤ ਕਰਕੇ ਮੁੱਲ ਲਗਾ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।